ਹਾਂਜੀ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਹਾਂ ਹਾਂਜੀ ਮਾਨਯੋਗ ਕਮਿਸ਼ਨਰ ਆਫ ਪੁਲਿਸ ਸ੍ਰੀ ਅੰਦਰ ਸ਼੍ਰੀ ਸੁਪਨ ਸ਼ਰਮਾ ਆਈ ਪੀ ਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ 스내ਕਿੰਗ ਅਤੇ ਥੋਰੀ ਵਗੈਰਾ ਦੀਆਂ ਵਾਰਦਾਤਾਂ ਕਰਨ ਵਾਲੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ ਉਸ ਦੇ ਵਿੱਚ ਥਾਣਾ ਬਸਤੀ ਬਾਬਾ ਖੇਲ ਦੀ ਪੁਲਿਸ ਨੇ ਦੋ ਸਨੇਚਰਸ ਕਾਬੂ ਕੀਤੇ ਨੇ ਜਿਨ੍ਹਾਂ ਨੇ ਇੱਕ ਵਿਅਕਤੀ ਤੋਂ ਘਰ ਦੇ ਬਾਹਰ ਬੈਠੇ ਤੋਂ ਫੋਨ ਸਨੈਚ ਕੀਤਾ ਸੀਗਾ ਜਿਨ੍ਹਾਂ ਨੂੰ ਅਸੀਂ ਸ਼ਾਰਟ ਟਾਈਮ ਦੇ ਵਿੱਚ ਟ੍ਰੇਸ ਕਰਕੇ ਤੇ ਅਰੈਸਟ ਕੀਤਾ ਹੈ ਉਹਨਾਂ ਕੋਲੋਂ 2 ਚੋਰੀशुदा ਮੋਟਰਸਾਈਕਲ ਅਤੇ 3 ਜਿਹੜੇ ਮੋਬਾਈਲ ਫੋਨ ਹੈ ਸਨੇਚ ਕੀਤੇ ਗਏ ਹੋ ਰਿਹਾ ਕਰਤੀ ਹੈ ਸਰ ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਹਾਂ ਜੀ ਜਿਹੜੇ 2 ਦੋਸ਼ੀ ਹੈਗੇ ਆ ਜੀ ਮਨੀਸ਼ ਉਰਫ ਨੰਨਾ ਪੁੱਤਰ ਸੁਭਾਸ ਚੰਦਰ ਇਹਦੇ ਖਿਲਾਫ 3 ਮੁਕਦਮੇ ਦਰਜ ਹੈਗੇ ਆ ਜੀ ਤੇ ਇੱਕ ਪ੍ਰੀਵੈਂਟਿਵ ਅਰੈਸਟ ਦੀ ਜਿਹੜੀ ਡੀਆਰ ਆ ਉਹ ਫਾਈਲ ਹੈ ਜਿਹੜਾ ਦੂਸਰਾ ਦੋਸ਼ੀ ਹੈ ਜੀ ਆਕਾਸ਼ ਪੁੱਤਰ ਰਮੇਸ਼ ਕੁਮਾਰ ਇਹਦੇ ਖਿਲਾਫ ਵੀ ਪਹਿਲਾਂ ਇੱਕ ਮੁਕਦਮਾ ਲੱਗਿਆ ਹੈ